ਪਾਲ ਭੱਟੀ ਦੇ ਨਾਲ ਯਾਰੀਆਂ ਨੇ। ਲਓ ਮੈਚ ਮੇਰੇ ਪੰਜਾਬੀ ਵੀਰਿਓ, ਸਿਰੇ ਦਾ, ਸਿਰੇ ਦੀ ਬਾਜੀ ਆ। ਮਾਨ ਸਿੰਘ ਦੁਲਟ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਉਹ ਮਾਨਸਾ ਵਾਲਿਓ, ਕਿੱਦਾਂ ਲੱਗੂ ਮੈਚ ਫਿਰ? ਮੇਲਾ ਗੂੰਜੂਗਾ, ਮੇਲੇ ਦੀਆਂ ਗੱਲਾਂ ਘਰ ਘਰ ਹੋਣਗੀਆਂ ਵੀ ਆਹ ਮੈਚ ਕਹਿੰਦੇ ਸਿਰੇ ਦਾ ਖੇਡਿਆ ਗਿਆ। ਆਹ ਮੈਚ ਦੀਆਂ ਗੱਲਾਂ ਮੇਰੇ ਪੰਜਾਬੀ ਵੀਰਿਓ ਘਰ ਘਰ ਗੱਲਾਂ ਨੇ। ਆਹ ਹਰਵਿੰਦਰ ਖੂਨਣ ਵਾਲਾ ਸੰਧੂਆਂ ਦਾ ਮੁੰਡਾ। ਅੱਜ ਦਾ ਦਿਨ ਬੜਾ ਇਤਿਹਾਸਕ ਹੈ ਕਿਉਂਕਿ ਮੇਰੇ ਵੀਰੋ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੀ ਅੱਜ ਦੇ ਦਿਨ ਸ਼ਹਾਦਤ ਹੋਈ ਸੀ। ਅੱਜ ਦੇ ਦਿਨ ਮੇਰੇ ਵੀਰੋ ਰੱਸਿਆਂ ਨੂੰ ਚੁੰਮਿਆ, ਫਾਂਸੀ ਨੂੰ ਚੁੰਮਿਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮਾਲਾ ਗੋਬਿੰਦਪੁਰੇ ਵਾਲਾ, ਜਸਵਿੰਦਰ ਬਾਈ ਚੱਕ ਲਾ ਮਾਈਕ ਤੇ।
ਓ ਗੋਬਿੰਦਪੁਰੇ ਦੀ ਧਰਤੀ ਹੈ, ਮਾਲਾ ਕਹਿੰਦੇ ਬੱਚੇ ਬੱਚੇ ਦੀ ਜ਼ੁਬਾਨ ਉੱਤੇ ਚੜ੍ਹਿਆ ਹੋਇਆ ਹੈ। ਹਾਕਮ ਵਾਲੀਆ ਜੱਗੂ, ਲਾਡੀ ਸਰਪੰਚ ਕਹਿੰਦਾ ਵੀ ਹਾਕਮ ਵਾਲੀਆ ਜੱਗੂ ਦੇ ਤਿੰਨ ਜੱਫੇ 2100 ਦੇ ਆ। ਆ ਤੇ ਹਾਕਮ ਵਾਲੀਆ, ਹਾਕਮ ਵਾਲੀਆ, ਪਰ ਆਓ ਮਾਲਾ, ਆਓ ਮਾਲਾ, ਆਓ ਮਾਲਾ, ਇਹ ਗੋਬਿੰਦਪੁਰੀਆ ਹੈ, ਇਹ ਪੰਜਾਬ ਪੁਲਿਸ ਦੇ ਵਿੱਚ ਕਿਸੇ ਗੱਲ ਨੂੰ ਹੀ ਭਰਤੀ ਕਰਵਾਇਆ। ਲੈ ਵੀ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਦਾ। ਵਾਹ ਓਏ, ਵਾਹ ਓਏ ਇਲਾਕੇ ਵਾਲਿਓ, ਮਾਨਸਾ ਵਾਲਿਓ, ਵਾਹ ਓਏ ਝਰੀਰ ਵਾਲਿਓ, ਆ ਬੁੱਗੇ ਦੀ ਰੇਡ ਰੁਪਿੰਦਰ ਟਿਕਾਣੇ ਲਾ ਕੇ।
ਲਓ ਸਾਹਮਣੇ ਮੇਰੇ ਵੀਰੋ ਇਸ ਵੇਲੇ ਕਬੱਡੀ, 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 ਬੁੱਗਾ, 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 ਚੱਠਿਆਂ ਵਾਲੇ ਦਾ ਬੁੱਗਾ ਤੇ ਆ ਆਇਆ ਨੌਜਵਾਨ। ਵਾਹ ਵੀ ਵਾਹ। ਜਸਮੀਤ ਸਾਡਾ ਭਰਾ ਸਮਾਗ ਪੁੱਜਾ ਹੋਇਆ, ਓਲੰਪੀਅਨ ਆਇਆ ਹੋਇਆ, ਓਲੰਪੀਅਨ ਸਾਹਿਬ ਜੀ ਆਇਆਂ ਨੂੰ ਆਖਦੇ ਆ ਸਾਡੇ ਭਰਾ ਨੂੰ, ਉਚੇਚੇ ਤੌਰ ਤੇ ਪੁੱਜਿਆ। ਸੋਨੀ ਹੁਣੀ ਮੋੜਾ ਭਟਾਲ ਹੈ। ਆਓ ਸਾਹਮਣੇ ਸ਼ਮਸ਼ੇਰ ਸ਼ੇਰੇ ਹੋਣਾਂ ਦਾ ਜਸਪਾਲ ਭੱਟੀ ਮੇਰੇ ਵੀਰੋ। ਆਓ ਸਾਹਮਣੇ ਇੱਕ ਪਾਸੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ ਤੇ ਮਾਨ ਸਿੰਘ ਦੁਲਟ, ਦੁਲਟ ਤੇ।
ਓ ਰੁਪਿੰਦਰ, ਅੱਜ ਤੇ ਹਾਕਮ ਵਾਲੀਆ ਜੱਗੂ ਨੇ ਦੇਵੀ ਦਾ ਪਹਾੜ ਸੁੱਟ ਲਿਆ।
ਕਬੱਡੀ ਕਬੱਡੀ, ਕਬੱਡੀ, ਕਬੱਡੀ। ਆਹ ਰੁਮਾਲ ਘੁੱਕ ਗਏ, ਰੁਮਾਲ ਘੁੱਕ ਗਏ।
ਓ ਬੱਲੇ ਬੱਲੇ ਹੋ ਗਈ ਆ। ਅੱਜ ਤੇ ਕਹਿੰਦੇ ਰੁਮਾਲ ਘੁੰਮ ਗਏ। ਆ ਗੁਰਵਿੰਦਰ ਆ ਖੂਨਣਾ ਵਾਲਾ।